ਉਹ ਨਾ ਸੱਟ ਮਾਰ ਦੇ, ਉਹ ਰਹਿ ਗਈ ਵੀਹ ਫੁੱਟ ਪਿੱਛੇ ਡੇੜੀ ਦਾ।
ਡਬਲ ਐਕਸਲ ਵਾਲੀ
ਡਬਲ ਐਕਸਲ ਵਾਲੀ ਫੀਲਿੰਗ ਲੈ ਲਈਏ। ਟਰੈਕਟਰ ਨੂੰ ਤਾਂ ਨਹੀਂ ਐਡਾ ਲੰਮਾ ਜੁੜਿਆ, ਮੋਟਰਸਾਈਕਲ ਨੂੰ ਤਾਂ ਜੁੜਿਆ। ਇਹਦਾ ਦੋਵੇਂ ਲੜ ਪਏ ਸੀ ਉੱਥੇ ਚਲਾਉਣ ਪਿੱਛੇ, ਫਿਰ ਮੈਨੂੰ ਹੀ ਚਲਾਉਣਾ ਪਿਆ ਭਰਾਵੋ। ਆਹ ਪੈਪ ਘਰੇ ਹੈਗੀ ਆ ਆਪਣੇ ਕੋਲੇ ਡੇਢ ਸੌ ਫੁੱਟ ਤਾਈਂ। ਆ ਛੱਤੀ ਤੀਹ ਨੂੰ ਹੁਣ ਫੇਲ ਕਰਕੇ ਤੇ ਸਮਝ ਲਓ ਡੀ ਆਈ ਦੀ ਲੋੜ ਪੈ ਗਈ ਗੇਅਰ ਵਾਲੇ ਦੀ। ਐਂ ਦੱਸ ਯਾਰ ਵੀ ਮੈਨੂੰ ਵਹਿਮ ਆ ਕਿ ਮੱਕੀ ਰਹੀ ਹੈ ਨਰਮ।
ਕਿਵੇਂ? ਨਹੀਂ ਨਹੀਂ, ਬੈਠ ਇੱਧਰ ਤਾਂ ਪੂਰੀ ਸੈੱਟ ਆ, ਪਰਲੇ ਪਾਸੇ ਆ ਬਾ ਇੱਕ ਵੈਰ।
ਹੈਂ ਆ ਤੇਰੀ ਬੜਕ ਤੇਰੀ ਘੋੜਿਆ। ਡਰਾਈਵਰ ਨਹੀਂ, ਜੱਟ ਜ਼ਿਮੀਂਦਾਰ ਭਰਾ ਆਪਣਾ, ਛੋਟਾ Kisan ਆਪਣੇ ਵਰਗਾ, ਤੇ ਚਲੋ ਆਪਣੇ ਨਾਲ ਡੰਗ ਲਵਾਈ ਜਾਂਦਾ। ਇਹਨੇ ਛੱਡਿਆ ਹੁਣ ਕਰੜਾ ਕਰਕੇ ਉੱਥੋਂ। ਆਉਂਦਾ ਨਾ ਨਜ਼ਾਰਾ ਫਿਰ ਚਲਾਉਣ ਦਾ, ਹੈ ਖਾਲੀ ਦਾ ਆਉਂਦਾ ਨਾ।
ਖਾਲੀ ਦਾ ਹੁੰਦਾ, ਖਾਲੀ ਦਾ
ਆ ਆ ਲਾਉਣੇ ਆ ਫੇਰ ਵੇਖੀ ਅੱਗਾ ਚੱਕ ਕੇ ਤੁਰਿਆ ਕਰੂ ਮਾੜੀ ਰੇਸ ਤੇ। ਲੋਕ ਲੱਗਿਆ ਹਨਾ, ਲਿਆਵਾਂ ਮੈਂ ਸ਼ੋ ਲਾਉਣੇ ਆ ਮਿੱਤਰੋ, ਸ਼ੋ ਲਾ ਕੇ ਖਲਨਾਇਕ ਜਿਹਾ ਬਣਾਉਣੇ ਆ ਇਹਨੂੰ। ਇਹ ਲੱਕ ਤੋਂ ਹੁਣ ਅੱਕ ਚੁੱਕੇ ਆ, ਵੇਟ ਵੂਟ ਵੀ ਲਾ ਦੇਣੇ, ਉਧਰ ਹੀ ਲਾ ਲਾ ਅੰਦਰ। ਲੈ ਵੀ ਮਿੱਤਰੋ, ਇਹਦੀ ਲੁੱਕ ਆ ਜਿਹੜੀ ਥੋੜੀ ਜੀ ਗਲਤ ਬਣਾ ਰਹੇ ਆ। ਸਿਆਣੇ ਭਰਾਵਾਂ ਵਾਸਤੇ ਮਾੜੀ ਗੱਲ ਹੋਊਗੀ, ਜਿਹੜੇ ਮੇਰੇ ਵੀਰ ਨਵੀਂ ਉਮਰ ਦੇ ਉਹਨਾਂ ਵਾਸਤੇ ਹੋਊਗਾ ਹਾਂ ਬਾਈ ਹੁਣ ਬਣੀ ਗੱਲ। ਪਰ ਕੋਈ ਗੱਲ ਨਹੀਂ, ਆਪਾਂ ਦੋਵਾਂ ਨੂੰ ਖੁਸ਼ ਕਰ ਦਈਦਾ। ਇਹ ਵੀ ਮਿੱਤਰੋ ਥੋੜੇ ਘਣੇ ਟੇਢੇ ਵਿੰਗੇ ਚਾਅ ਵੀ ਪੂਰੇ ਕਰਨੇ ਚਾਹੀਦੇ ਆ। ਇਹ ਬਾਬੇ ਊਂ ਹੀ ਲਾਤਾ ਯਾਰ, ਸ਼ੋ ਨਾ ਬਾਹਲਾ ਟਾਈਮ ਸ਼ੋ ਰੱਖ ਲਈ, ਹੁਣ ਥੋੜੇ ਕੁ ਦਿਨ ਬਿਨਾਂ ਸ਼ੋ ਤੋਂ ਚਲਾਵਾਂਗੇ। ਵੇਟ ਵੇਹਣੇ ਯਾਰ, ਵੇਟ ਵੀ ਲਾਉਣੇ ਆ, ਇੱਥੋਂ ਤੱਕ ਲਾਉਣੇ। ਲੈ ਵੀ ਇਹਨੂੰ ਰੱਖਦੇ ਆਂ ਗਾਂਹ ਜਾ ਕੇ ਅੰਦਰ। ਆਹ ਸਿਸਟਮ ਬਣ ਗਿਆ ਵਿਚਾਰੇ ਦਾ, ਹੋਰ ਹੀ ਬਣ ਗਿਆ, ਓਪਰਾ ਜਿਹਾ ਲੱਗਦਾ, ਪਰ ਕੋਈ ਗੱਲ ਨਹੀਂ, ਹੁਣ ਧੌਣ ਮੁੜੂਗੀ ਲੋਕਾਂ ਦੀ। ਤੇ ਬਾਕੀ ਇਹ ਧੋਣਾ ਧਾਣਾ, ਇੱਥੇ ਪੇਂਟ ਪੂੰਟ ਮਾਰਨਾ, ਅੱਧਾ ਰੀਜਨ ਤਾਂ ਹੀ ਹੈ ਵੀ ਆਪਣੇ ਕੋਲ ਇਹਦਾ ਨਾ ਰੀਜਨਲ ਪੇਂਟ ਲਿਆਂਦਾ ਪਿਆ, ਉਹ ਆਪਾਂ ਵਜਾਵਾਂਗੇ ਹੁਣ ਇਹ ਤੋਂ ਬਾਅਦ, ਅਖਬਾਰ ਅਖਬੂਰ ਪਾ ਕੇ ਜਿੱਥੇ ਜਿੱਥੇ ਮਾਰਨ ਵਾਲਾ ਹੋਇਆ ਭੱਠੀਆਂ ਭੁੱਠੀਆਂ ਤੇ। ਲੈ ਵੀ ਕੱਢਤਾ ਟਰੈਕਟਰ ਦਾ ਜਲੂਸ। ਜਿਹੜੇ ਕਮੈਂਟ ਆਉਣਗੇ ਮੈਂ ਪਹਿਲਾਂ ਹੀ ਦੱਸ ਦਿੰਦਾ, ਪਰ ਕੋਈ ਗੱਲ ਨਹੀਂ, ਇਹ ਜਗਾੜੀ ਹੈ, ਇਹ ਰੀਜਨਲ ਨਹੀਂ ਗਾ, ਇਹ ਇਹੋ ਜਿਹੇ ਹੁੰਦੇ ਆ। ਦੋ ਦੋ ਮਹੀਨੇ ਹੋ ਗਏ ਹੋਣੇ ਹਨਾ, ਬਾਹਲੇ ਹੋ ਗਏ, ਪਰ ਜਿਉਂ ਪੁਲ ਬਣਨ ਲੱਗਿਆ ਅੱਜ ਲੰਘਾਂਗੇ ਪੁਲ, ਬਹੁਤ ਟਾਈਮ ਬਾਅਦ ਆਏ ਆ ਯਾਰ।
ਢਾਈ ਮਹੀਨੇ
ਉਹ ਤਾਈ ਦੇ ਆਈ ਦੇ ਦੋਵਾਂ ਟਾਇਰ ਆਏ
ਹੈਂ ਇਹਦਾ ਉਹ ਭਾਇਆ ਮੁੜ ਪਾ ਸ਼ੇਰਾ। ਇਹਨੂੰ ਚਾਹੀਦੀਆਂ ਚੌਵੀ ਤੌਂਦਾ ਘੋੜੇ ਨੂੰ। ਸਾਡੇ ਕੋਲੇ ਤੌਂਦਾ ਹੈ ਨਾ ਛੋਟੀਆਂ, ਹੁਣ ਰੱਬ ਰੱਖੇ ਸੁੱਖ ਬਣਾਵਾਂਗੇ ਆਪਾਂ। ਤੇ ਇਹਨੂੰ ਕੋਈ ਪਤਾ ਨਹੀਂ ਲੱਗਦਾ, ਦੂਜਾ ਹੈ ਇੱਥੇ ਭਾਵੇਂ ਤੀਜਾ ਲਾ ਦੇ ਹਜ਼ਾਰ ਗਿਆਰਾਂ ਸੌ ਚੱਕਰ। ਤੇ ਆਹ ਹਲਾਂ ਦੇ ਕਿਹੜੇ ਲਾਏ ਸੀ ਪਹਿਲਾਂ, ਤੇ ਹੁਣ ਮੈਂ ਕਿਹਾ ਯਾਰ ਸਾਵਾ ਵਾਹ ਲਈਏ, ਇਹਦੇ ਚ ਆਪਣਾ ਕੀ ਲੱਗਣਾ ਤਿੰਨਾਂ ਦਾ ਸੌ ਦਾ ਸਾਰਾ। ਤੇ ਸ਼ਾਮ ਦਾ ਅੱਗ ਲਾਵਾਂਗੇ ਬਾਕੀ ਵਾਹ ਨੂੰ, ਕਿਉਂਕਿ ਆਪਣੇ ਕਣਕ ਨੂੰ ਬਿਮਾਰੀ ਜੀ ਸੀਗੀ, ਕਾਲਾ ਗੰਢ ਬੋਲ ਦਿੰਦੇ ਆ ਜਿਹਨੂੰ। ਆਮ ਤੁਸੀਂ ਵੇਖ ਲਓ, ਆ ਚੌਦਾਂ ਜਾਂ ਸੋਲਾਂ ਤੌਂਦਾਂ ਤੇ ਵੀ ਨਹੀਂ ਮੁੜਦਾ ਜੇ ਰੇਟ ਨਾ ਮੁੜ ਮੂਹਰੇ ਲਾ ਗਾਂਹ ਨੂੰ ਧੱਕੀ ਜਾਂਦਾ। ਆਹ ਹਾਲ ਆ ਇਹਦਾ ਛੱਤੀ ਤੀਹ ਦਾ। ਡੀ ਆਈ ਸਾਡਾ ਵਧੀਆ ਮੁੜ ਪੈਂਦਾ ਸੀ ਚੌਦਾਂ ਤੇ, ਰੇਟ ਮੰਨ ਲਓ ਪਾਏ ਆ ਤਾਂ ਮੁੜਦਾ ਹੀ ਆ। ਤਾਂ ਕਰਕੇ ਵੇਟਾਂ ਦੇ ਪੈਸੇ ਲਾਏ ਨਹੀਂ, ਬ੍ਰੇਕ ਲਾਉਣੇ ਪੈਂਦੇ ਮੱਕੀ ਦੇ ਨਾਲ, ਔਖਾ ਹੁੰਦਾ ਟਰੈਕਟਰ। ਹੁਣ ਚੱਲੇ ਆ ਘਰਾਂ ਨੂੰ, ਕੋਈ ਕੰਮ ਕਾਰ ਅੱਜ ਚੱਲਿਆ ਨਹੀਂ ਖਾਸ।
ਅੱਧਾ ਗੋਰੇ ਕਾ ਵੀ
ਨਾਲ ਮੇਰੇ ਕੋਲ ਆ ਵੀ ਜਾਂਦੇ, ਉਹ ਵਲੈਤ ਨਹੀਂ ਗਿਆ, ਉਹ ਆ ਜਾਂਦੇ ਤੇ ਪਾਣੀ ਭਰਨ ਗਿਆ।
ਮੈਨੂੰ ਲਾ ਲੈਣ ਤੇ ਝੋਨਾ ਲੱਤਾਂ ਨਾ ਬਣਾ ਦਿਓ ਮੇਰੀਆਂ। ਆਹ ਹੀ ਚਲਾਊਗਾ ਬਾਈ ਜਿਹੜਾ ਬਾਹਲਾ ਡਰਦਾ ਸੀ।
ਕੌਣ?
ਤੁਸੀਂ
ਨਾ ਭਰਾਵਾ,
ਜਵਾਕ ਤਾਂ ਮੈਨੂੰ ਵੀ ਉਡੀਕਦੇ ਹੋਣੇ ਯਾਰ। ਰੇੜੀ ਯਾਰ ਪਿੱਛੇ ਮੋੜ ਦੇਣਗਾ ਆਉਣੀ ਜਦੋਂ ਆਣੇ ਤਾਂ ਗਿਆ ਮੈਨੂੰ ਕਾਹਨੂੰ ਤਾਂ।
ਐ ਸੌਖਾ ਉਹ ਬੰਦਾ ਹੈਗਾ ਡਰਾਈਵਰ ਬਾਈ ਆਪਣਾ
ਚੱਲ ਬਾਈ ਯਾਰ ਕਿਹੜਾ ਚਲਾਊਗਾ?
ਨਾ।
ਚਲਾਓ ਯਾਰ, ਆ ਜਾ ਸੋਹਣਿਆ ਚਲਾ ਮੋਟਰਸਾਈਕਲ, ਮੈਂ ਤਾਂ ਵੀਡੀਓ ਵਾਲਾ ਬੰਦਾ ਮਗਰ। ਹੁਣ ਯਾਰ ਮੈਂ ਵੀ ਡਰਮ ਦਾ ਯੱਬ ਕਰਾਂ ਸੱਚ। ਦੀਪੇ ਡਰਮ ਹੀ ਦੇ ਦੇ ਜਿਹੜਾ ਮੰਗਿਆ ਸੀ ਤੇ। ਉਹ ਮੰਨਦੇ ਨਹੀਂ ਤੇਰੇ ਨਾਲ ਦੇ, ਉਹਨੂੰ ਕਹਿ ਦੇ ਬਾਈ ਯਾਰ।
ਉਹ ਜਿੱਤ ਕੋਈ ਜੁੱਤੀ ਹੋਈ ਜਾਂਦੇ ਆ ਵਿਚਾਰੇ।
ਇਹ ਮੈਨੂੰ ਤਾਂ ਪਹਿਲਾਂ ਆਣਗੇ ਇਹ ਪੰਗੇ ਲੈਂਦਾ ਭੈਣ, ਤੂੰ ਉਹੀ ਕੰਮ ਕਰਤਾ, ਤਾਂ ਹੀ ਮੈਂ ਟਲਿਆ ਬੈਠਾ ਹੀ ਉਦੋਂ ਦਾ। ਉਹ ਨਾ ਸੱਟ ਮਾਰ ਦੇ, ਉਹ ਰਹਿ ਗਈ ਵੀਹ ਫੁੱਟ ਪਿੱਛੇ ਰੇਹੜੀ ਦਾ।
ਡਬਲ ਐਕਸਲ ਵਾਲੀ।
ਡਬਲ ਐਕਸਲ ਵਾਲੀ ਫੀਲਿੰਗ ਲੈ ਲਈਏ। ਟਰੈਕਟਰ ਨੂੰ ਤਾਂ ਨਹੀਂ ਐਡਾ ਲੰਮਾ ਜੁੜਿਆ, ਮੋਟਰਸਾਈਕਲ ਨੂੰ ਤਾਂ ਜੁੜਿਆ। ਆ ਜਾ ਮੇਰੇ ਨਾਲ ਤਾਂ ਆ, ਚੱਕ ਲਈ ਉਦੋਂ ਹੀ ਮੈਨੂੰ। ਵੇਖ ਲੈ ਬਾਬੇ ਤੁਸੀਂ ਕਿਹੜੇ ਕੰਮੀ ਲਾਈ ਫਿਰਦੇ ਆ ਮੈਨੂੰ। ਆਏ
ਕੋਈ ਨੀ,
ਦੁੱਧ ਵਾਂਗੂ ਬਹਿਣਾ ਪਿਆ ਵਿੱਚ ਕੇ ਫਸ ਕੇ।
ਬੱਤੀ ਫੁੱਟ ਥੱਲੇ ਵੀ ਇਹੋ ਜਿਹੀ ਪੌੜੀ ਹੁੰਦੀ ਹੈ ਟੇਢੀ ਜੀ।
ਹਾਂ ਸਹੀ ਗੱਲ ਹੈ। ਇਹਦਾ ਦੋਵੇਂ ਲੜ ਪਏ ਸੀ ਉੱਥੇ ਚਲਾਉਣ ਪਿੱਛੇ, ਫਿਰ ਮੈਨੂੰ ਹੀ ਚਲਾਉਣਾ ਪਿਆ ਭਰਾਵੋ।
ਮੈਂ ਬਾਈ ਨੂੰ ਆਖਿਆ ਸੀ ਲੋ ਵਾਲੀ ਭਰਾ ਬਣਿਆ ਇਹਦਾ, ਇਹਨੇ ਕਿਹੜਾ ਦਬਣਾ, ਲਿੰਕ ਲੁੰਕ ਨਾ ਭੰਨ ਦੇ, ਇੱਕ ਟੇਢਾ ਜ਼ੋਰ ਲਵਾਉਣਾ ਬਾਈ ਨੇ ਤਾਂ। ਲੈ ਇਹਨਾਂ ਨੂੰ ਹੀ ਫੜਾਤਾ ਬਈ, ਮੈਂ ਆਪੇ ਲੱਗੇ ਰਹੋ ਭਾਵੋ ਜਿਵੇਂ ਤੁਹਾਨੂੰ ਲੋੜ ਆ। ਆਪਾਂ ਜਨਰੇਟਰ ਲਿਆਂਦਾ ਡਰਮ ਦੀ ਥਾਂ ਤੇ, ਇਹਦੇ ਤੇ ਚਲਾ ਕੇ ਅੱਧੀ ਦੀ ਮੋਟਰ ਨੱਕਾ ਕੋਲੇ ਵਿੱਚ ਸੁੱਟ ਦਿਆਂਗੇ ਨਾਲ ਹੀ। ਸੌ ਫੁੱਟ ਪਾਈਪ ਘਰੇ ਹੈਗੀ ਆਪਣੇ ਕੋਲੇ। ਇਹ ਠੀਕ ਲੱਗਿਆ ਕੰਮ ਆਪਾਂ ਨੂੰ ਡਰਮ ਨਾਲ। ਇੱਕ ਟਰੈਕਟਰ ਡਰਮ ਤੇ ਰੋਕਣਾ ਪੈਂਦਾ, ਫਿਰ ਉਹਦਾ ਊਂ ਰਿਸਕ ਰਹਿੰਦਾ ਤੇ ਖਰਾਬ ਖਰੂ ਹੋਣ ਦਾ ਜ਼ਿਆਦੇ ਆ। ਯਾਰ ਦੀਂਦਾ ਨਹੀਂ ਮਗਰ, ਬਹੁਤ ਵੱਡਾ ਜੱਬ ਆ ਇਹਦਾ। ਸਹੀ ਕੰਮਾਂ ਕਾਰਾਂ ਨੂੰ ਟਰੈਕਟਰਾਂ ਦੇ ਵੀ ਡੈਕ ਡੋਕਣਾ ਹੋਵੇ। ਆ ਲੈਫਟ ਦੀ ਸਪੀਡ ਘਟਾ ਕੇ ਨਾ, ਜੋ ਥੱਲੇ ਸੱਟਦਾ ਨਾ ਝਟਕੇ ਮਾਰਦਾ। ਆਹ ਟਾਇਰਾਂ ਨੂੰ ਤਾਂ ਗੋਲਦਾ ਹੀ ਨਹੀਂ। ਅਠਾਰਾਂ ਦੇ ਪਾਉਣ ਦਾ ਕੱਲ ਪੂਰਾ ਮਨ ਸੀ, ਬਸ ਐਂ ਰੁਕ ਗਏ ਵੀ ਚੱਲ ਯਾਰ ਕਾਹਨੂੰ। ਇੱਕ ਵਿੱਚ ਇਰਾਦਾ ਜਾਂਦਾ ਰੇਡੀਅਲ ਪਵਾ ਦਈਏ ਅਠਾਰਾਂ ਦੇ ਦੇ ਕੇ, ਰੇਡੀਅਲ ਪਾ ਲਈਏ, ਕੱਲ ਨੂੰ ਕੋਈ ਮੇਲੇ ਮੂਲੇ ਦਾ ਚਾਰ ਲਾਉਣਾ ਹੋਇਆ ਤਾਂ ਲੈ ਜੂਗਾ। ਤੇ ਵੀਰ ਬਣਿਆ ਸਿੱਧੀ ਕਰੋ, ਫਿਰ ਤਾਂ ਮੈਂ ਉਹ ਪਿੰਡੋਂ ਹੀ ਕਰ ਲੈਂਦਾ ਬੰਦੇ ਉਹ ਰਿਪੋਰਟ ਜੀ ਵਿਚਾਰੇ, ਫੇਰ ਤਾਂ ਉਹ ਜੇ ਬੰਦੇ ਪਿੰਡੋਂ ਕਰ ਲੈਂਦਾ, ਸੋਹਣੀ ਬਣਾ ਇਹਨੂੰ ਯਾਰ ਇੱਧਰੋਂ ਉਰੇ
ਹੁਣ ਯਾਰ ਹੁਣ ਇੰਨੀ ਚੱਕ ਕੇ ਪੰਡਾਂ ਨਾਲ ਇੱਧਰ ਨਹੀਂ ਨਾ ਆਉਂਦੀ ਇਹ।
ਪੰਡਾ ਨਾ ਕਿਉਂ ਉਹ ਟਰੈਕਟਰ ਦਿੱਤਾ ਤੈਨੂੰ ਚਾਰ ਲੱਖ ਦਾ ਯਾਰ।
ਚਲਾ ਫੇਰ ਇਹਨੂੰ ਕਰ ਸਟਾਰਟ, ਇਹਨੂੰ ਤਾਂ ਚੜਾ ਦੇ।
ਮੈਨੂੰ ਚੱਜ ਹੁੰਦਾ ਤਾਂ ਮੈਂ ਆਪ ਹੀ ਨਾ ਲੱਗਿਆ ਰਹਿੰਦਾ, ਫੇਰ ਥੋੜ੍ਹਾ ਥੋੜ੍ਹਾ ਕੀ ਕਰਾਉਣਾ ਸੀ ਮੈਂ।
ਉਧਰ ਚੱਲ ਚੱਕ, ਉਧਰ ਸੱਟ। ਮੈਂ ਤੇ ਦੱਸਦਾ ਨਾ ਧੱਕ ਟਰੈਕਟਰ ਨਾਲ ਇੱਥੇ ਲਿਆ ਟਰੈਕਟਰ ਉਧਰੋਂ ਆ ਚੱਕ।
ਇਹ ਛੱਤੀ ਤੀਹ ਮਗਰ ਨਾ, ਜਿਵੇਂ ਛੱਤੀ ਤੀਹ ਲੈਫਟ ਇੰਨੀ ਉੱਚੀ ਚੱਕ ਦਿੰਦਾ, ਉਹ ਗੱਲ ਨਹੀਂ ਬਣਦੀ ਆ ਵੇਲੇ ਇੱਥੇ ਹੀ ਸਿਰੇ ਤੇ ਜਾਂਦਾ। ਜਿਹੜਾ ਆਪਣਾ ਡੀ ਆਈ ਹੈ ਉਹ ਬਾਹਲਾ ਉੱਚਾ ਜਾਂਦਾ ਪਿੰਗਾ, ਤੇ ਜਾਂ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਹੈਰੀ ਵਾਲਾ ਬਹੁਤ ਉੱਚਾ ਜਾਂਦਾ ਯਾਰ, ਸਿਰਾ ਹੀ ਲਾ ਆਉਂਦਾ। ਇਹ ਉਨੀ ਤਾਂ ਚੜਾਉਂਦਾ, ਉਨੀ ਥੱਲੇ ਲਿਆਉਂਦਾ ਸਰਦਾਰ। ਇਹ ਆਹ ਦੇਖ ਲਓ ਤਾਂ ਲੈ ਗਿਆ। ਹੁਣ ਇਹ ਮੰਨ ਲਾ ਤੂੜੀ ਦੇ ਵਜਨ ਨਾਲ ਇੰਨਾ ਉੱਚਾ ਚੜ ਗਿਆ, ਹੁਣ ਇਹ ਥੱਲੇ ਲਿਆਊਗਾ। ਉਨਾਹਠ ਗਿਆਰਾਂ ਊਂ ਹੀ ਇੰਨੀ ਉੱਚੀ ਚੱਕ ਦਿੰਦਾ। ਤੇ ਉਹ ਲਿਆ ਲੈ, ਉਹ ਥੱਲੇ ਲਈ ਆਉਂਦਾ ਸਾਰੀ। ਲੈ ਇਹਦੇ ਤੇ ਬਣੀ ਨੀ ਗੱਲ। ਲੈ ਲੋੜ ਪੈ ਜਾਂਦੀ ਨਿੱਕੇ ਟਰੈਕਟਰਾਂ ਦੀ। ਆ ਛੱਤੀ ਤੀਹ ਨੂੰ ਹੁਣ ਫੇਲ ਕਰਕੇ ਤੇ ਸਮਝ ਲਓ ਡੀ I ਦੀ ਲੋੜ ਪੈ ਗਈ ਗੇਅਰ ਵਾਲੇ ਦੀ। ਡਰ ਹੀ ਲੱਗਦਾ ਇਹਦੇ ਤੋਂ ਭਰਾਵਾ, ਟਰੈਕਟਰ ਵਿਚਾਰਾ ਨਿੱਕਾ, ਇਹ ਭਾਰਾ ਪੀਂਘਾ। ਹੁਣ ਲੈ ਵੀ ਮਿੱਤਰੋ, ਹੁਣ ਬਣਨ ਲੱਗੀ ਮਾੜੀ ਜੀ ਗੱਲ, ਪਰ ਡੀ I ਦਾ ਗੇਅਰ ਦੂਜੀ ਵਾਰੀ ਅੜ ਗਿਆ, ਮਹਾਂ ਕੱਢੀ ਦਾ। ਤੇ ਮੌਸਮ ਵੀ ਟੇਢਾ ਜਿਹਾ ਹੀ ਆ, ਨੇਰ ਨੂੰ ਪਤਾ ਨਹੀਂ ਕੀ ਦਿਖਦਾ ਯਾਰ, ਤੀਜੇ ਦਿਨ ਆ ਜਾਂਦਾ। ਦੱਸ ਲੈ ਮੈਂ ਜਾਣਾ ਤਾਂ ਯਾਰ, ਮੈਂ ਉੱਤੋਂ ਛਿੜਕੀ ਜਾਂਦਾ ਪਾਣੀ, ਉਹ ਹਿੱਲ ਗਈ ਨੀ ਪੈਪ ਯਾਰ। ਨੇਰ ਬਾਬੇ ਉਹ ਕੰਮ ਖਰਾਬ ਕਰ ਗਿਆ। ਜੇ ਉਹ ਉੱਤੇ ਲਤੜਦੇ ਸੀ ਤਾਂ ਉੱਥੇ ਰੋਲੇ ਪੈਂਦੇ ਸੀ, ਜਦੋਂ ਪੈਰ ਤਾਂ ਚੱਕਦੇ ਸੀ ਤਾਂ ਐਂ ਜਾਂਦੀ ਸੀ ਥੱਲੇ ਨੂੰ, ਉਹ ਵੀ ਫਿਰ ਹਟ ਗਏ, ਭੱਜ ਗਏ ਬਾਈ ਹੋਰੀ। ਹੁਣ ਸਵੇਰੇ ਉਹ ਆਉਣਗੇ, ਸਵੇਰੇ ਹੱਥ ਨੂੰ ਜਾਣੀ ਲਿਪਣੀ ਆ, ਜਦੋਂ ਹੀ ਸੈੱਟ ਕਰਤੇ ਉਦੋਂ ਹੀ ਮਾਰ ਕੇ ਹਲ ਤੇ ਰੂਟਾਵੇਟਰ ਤੇ ਖੋਖਰੋਂ ਪੱਖਾ ਪਾ ਕੇ ਲਿਆ ਕੇ ਤੇ ਚਲੋ ਜੀ ਨਵੇੜ ਦੇਣਾ ਕੰਮ, ਰੱਬ ਰੱਖੇ ਸੁੱਖ। ਤੇ ਇਹ ਡਰਮ ਨਾਲੋਂ ਯਾਰ ਮੈਨੂੰ ਆਹ ਚੀਜ਼ ਵਧੀਆ ਲੱਗਦੀ ਹੈ, ਤਾਂ ਹੀ ਫਿਰ ਉਹ ਜਨਰੇਟਰ ਲਿਆਂਦਾ। ਤੇ ਅੱਧੀ ਦੀ ਮੋਟਰ ਨੱਕਾ ਉੱਥੇ ਕੋਲੇ ਹੀ ਆ ਜਨਰੇਟਰ ਦੇ, ਉਹ ਮੰਨ ਲਓ ਨੱਕੇ ਤੇ ਲਾ ਕੇ ਮੋਟਰ ਤੇ ਚੱਲ ਵਧੀਆ ਵਹਿੰਦੇ ਹੀ। ਉਹ ਚ ਧੂੜ ਹੁੰਦੀ ਆ, ਉਹ ਹੁਣ ਇੰਨਾ ਪਾਣੀ ਥੋੜੀ ਡਰਮ ਕੱਢੀ ਜਾਂਦਾ ਲਗਾਤਾਰ ਕਿ ਨਹੀਂ, ਇਹ ਅੱਧਾ ਪਾਣੀ ਕੱਢਦਾ ਹੁੰਦਾ ਜੇ ਆਪਾਂ ਬਿਨਾਂ ਗੰਨ ਤੋਂ ਚੈੱਕ ਕਰੀਏ ਤਾਂ। ਕੇਰਾਂ ਚੱਲ ਆਪਣਾ ਅੱਜ ਇਹ ਬਾਹਲੀ ਕਹਿੰਦੇ ਛੜਕੋ ਨਾ ਪਾਣੀ, ਸਾਥੋਂ ਸੈੱਟ ਨਹੀਂ ਹੋਣੀ, ਸਵੇਰੇ ਸੈੱਟ ਹੋ ਕੇ ਬਹਿ ਜੂਗੀ ਤੂੜੀ, ਇਹ ਗੋਲ ਆਈ ਨਹੀਂ ਬਣਨੀ। ਮੈਂ ਚੱਲ ਕੇਰਾਂ ਤਾਂ ਸਾਨੂੰ ਛੜਕਣ ਦੇ, ਰਾਜ ਤਾਂ ਪਾਣੀ ਹੈਗਾ ਕੋਲੇ, ਉੱਡੂਗੀ। ਉੱਡਦੀ ਬਹੁਤ ਆ ਇੱਧਰ ਮੱਕ ਦੇ ਵਿੱਚ ਕਿੱਲਾ ਵਾਟ ਤੱਕ ਹੈਗੀ ਐ ਵਿੱਚ ਪਈ ਤੂੜੀ, ਉਵੇਂ ਉੱਡ ਉੱਡ ਗਈ। ਤੇ ਜਿਹੜਾ ਨੇੜੇ ਨੇੜੇ ਆ ਖਾਲੀਆਂ 'ਚ, ਇੱਥੇ ਤਾਂ ਚਾਰ ਚਾਰ ਉਂਗਲਾਂ ਚੜੀ ਪਈ ਐ, ਇੰਨੀ ਉੱਡਦੀ ਐ। ਤਾਂ ਕਰਕੇ ਚੱਲ ਕੇਰਾਂ ਪਾਣੀ ਦੀ ਡਿਊਟੀ ਲਾ ਦਿੰਨੇ, ਬਾਕੀ ਕੰਮ ਨੇੜੇ ਹੀ ਆਪਣਾ, ਹੋਰ ਆਪਾਂ ਕੋਈ ਬਾਹ ਫੂਸਾ ਝੋਨੇ ਦੀ ਪਨੀਰੀ ਨਹੀਂ ਬੀਜਣੀ, ਕੇਰਾਂ ਬੇਫਿਕਰ ਐ। ਆਹ ਕੰਮ ਨਿਬੇੜ ਕੇ ਤੇ ਰਿਸ਼ਤੇ ਰੁਸ਼ਤੇਦਾਰੀਆਂ ਕੱਢਣੀਆਂ ਕੇਰਾਂ, ਕੰਮ ਕਾਰ ਬਹੁਤ ਜੁੜੇ ਪਏ ਆ। ਆਹ ਕੱਲ ਆਪਾਂ ਵਾਹ ਗਏ ਸੀ ਆਏ ਜੀ, ਅੱਗਾਂ ਉੱਗਾਂ ਆਈ ਜਾਂਦੀਆਂ ਜਿਵੇਂ ਉੱਧਰ ਟਾਂਗਰ ਸੜ ਗਿਆ ਆਪਣਾ। ਅੱਜ ਕੇਰਾਂ ਕੰਮ ਮਿੱਤਰੋ ਛੱਡਤਾ ਯਾਰ, ਹਨੇਰੀ ਜੀ ਹਵਾ ਬਾਹਲੀ ਚੱਲਦੀ, ਕਦੇ ਰੁਕ ਜਾਂਦੀ ਕਦੇ ਚੱਲਦੀ ਆ। ਇੱਕ ਉਹ ਵੀ ਕਾਹਲੀ ਜਿਹੇ ਸੀ ਬੰਦੇ, ਹੁਣ ਤੜਕੇ ਸਵੇਰੇ ਦੁਪਹਿਰ ਨੂੰ ਜਾਂ ਸ਼ਾਮ ਤੱਕ ਸੈੱਟ ਕਰ ਦੇਣਗੇ, ਉਦੋਂ ਨੂੰ ਆਪਾਂ ਆਪਦੀ ਤਿਆਰੀ ਕਰਾਂਗੇ, ਫਿਰ ਆ ਸਵੇਰੇ ਨੇੜਾ ਕਰ ਹੀ ਦੇਣਾ ਬਸ, ਲੈ ਲਿਪ ਕੇ ਵਿਹਲੇ ਹੋ ਜਾਣਾ ਕੇਰਾਂ। ਲੈ ਵੀਰੋ, ਕੱਲ ਸੀ ਵਾਰੀ ਆਪਣੀ, ਪਰ ਉਹ ਆਪਣਾ ਕਿਸੇ ਦਾ ਡੰਗ ਸਾਰਿਆ ਤੇ ਅੱਜ ਉਹਨਾਂ ਨੇ ਵਾਰੀ ਆਪਾਂ ਨੂੰ ਹੋਰ ਦਵਾਈ ਤੀ। ਤੇ ਹੁਣ ਆਪਾਂ ਇਹਨੂੰ ਲਾਉਣੇ ਆ ਪਾਣੀ। ਤੂੜੀ ਦਾ ਅੱਜ ਕੰਮ ਕੱਲ੍ਹ ਚੱਲਿਆ ਸੀ, ਅੱਜ ਲੇਬਰ ਹੀ ਨਹੀਂ ਆਈ, ਪਤੰਦਰ ਪਤਾ ਨਹੀਂ ਕੀ ਹੋ ਗਿਆ। ਸੁਬਾਹ ਦੇ ਲਾਰੇ ਲਾਈ ਗਏ, ਦੇਣੀ ਅੱਜ ਤਾਂ ਮਰ ਗਿਆ। ਹੁਣ ਚਲੋ ਆਇਆ ਮੱਕੀ ਨੂੰ ਸੁੱਟਦੇ ਆ ਪਾਣੀ 'ਚ ਗੱਟਾ। ਪਹਿਲਾਂ ਛੱਡ ਗਿਆ ਮੈਂ ਕਾਹਲੀ 'ਚ ਉਦੋਂ, ਉਦੋਂ ਰੇ ਰਹਿ ਗਈ, ਹੁਣ ਸਗੋਂ ਅੱਧੀ ਪੌਣੀ ਮੱਕੀ ਲੱਗ ਗਈ ਹੋਊਗੀ। ਉਧਰ ਅੱਗ ਲੱਗ ਗਈ ਸੀ ਕਿਸੇ ਦੀ ਤੂੜੀ ਨੂੰ, ਆਪ ਤੋਂ ਹੀ ਬਾਈ ਨੀਟੇ ਦੀ ਨੂੰ, ਤੇ ਉਧਰੋਂ ਆਏ ਆ। ਬਹੁਤ ਮਾੜਾ ਹੋਇਆ ਵਿਚਾਰੇ ਦਾ ਕੰਮ, ਇੱਕ ਭੌਂਗ ਸੜ ਗਿਆ, ਕੋਈ ਸੌ ਸਵਾ ਸੌ ਟਰਾਲੀ ਦਾ ਹੋਣਾ ਉਹ। ਭਰਿਆ ਗੱਟਾ ਤਰਿਆ ਜਾਂਦਾ ਲੈ। ਹੈਂ, ਮੈਨੂੰ ਤਾਂ ਐਂ ਥੱਲੇ ਹੀ ਖੜੂਗਾ ਇਹ। ਖੜ ਗਿਆ, ਹੁਣ ਖੜ ਗਿਆ। ਤੇ ਆਹ ਕੱਲ੍ਹ ਲਾ ਤੇ ਆਪਾਂ ਪੱਠੇ ਜਿਹੇ ਬੀਜਤੇ ਸੀਗੇ ਸੁਬਾਹ ਸੁਬਾਹ। ਉਧਰ ਪਹਿਲਾਂ ਆਪਣੇ ਦੂਜੇ ਵਾਹਨ 'ਚ ਸੀਗੇ ਜਿੱਥੇ ਠੇਕੇ ਵਾਲਾ ਸੀ, ਹੁਣ ਉੱਥੋਂ ਇੱਥੇ ਲਿਆਂਦੇ। ਜਾਣੀ ਬੀਜ ਕਾਇਮ ਰੱਖਣਾ, ਬੀਜ ਸਾਂਭਣਾ ਬਸ ਆਪਾਂ, ਕਿਉਂਕਿ ਇਹ ਬਾਹਲਾ ਤਾਂ ਕੋਈ ਚੱਲਦਾ ਹੈ ਨੀਗਾ। ਚੱਲ ਇੰਨੇ ਨਾਲ ਆਰਾ ਜਿਹਾ ਲੱਗਿਆ ਰਹਿੰਦਾ, ਖੇਤ ਸੋਹਣਾ ਲੱਗਦਾ। ਵੱਡੀ ਮੱਕੀ ਨੇ ਕੱਦ ਨਹੀਂ ਕਰਿਆ ਯਾਰ, ਇਹ ਬਹੁਤ ਮਹਿਸੂਸ ਹੁੰਦਾ। ਹੁਣ ਦੇਖੋ ਰੂੜੀ ਕੀ ਚੀਜ਼ ਆ ਬਾਬਿਓ, ਦੇਖੋ ਫਿਰ ਰੂੜੀ ਦੇ ਯਾਰ, ਇੱਥੇ ਮੱਕੀ ਦਾ ਕੱਦ ਦੇਖੋ। ਤੇ ਦੂਸਰੀ ਸਾਈਡ ਜਿੱਥੇ ਰੂੜੀ ਨਹੀਂ ਪਾਈ ਉੱਥੇ ਇਹਨੇ ਕਾਰਨ ਮੰਨਿਆ। ਇੱਥੇ ਜਿੱਥੇ ਰੂੜੀ ਪਾਈ ਇੱਥੇ ਨੂੰ ਪਾਣੀ ਪੂਣੀ ਦੇ ਵੀ ਕੋਈ ਪਰਵਾਹ ਨਹੀਂ ਹੋਈ, ਵੇਖ ਲਓ ਇਹਨੇ ਆਈ ਆਪਦਾ ਫੋਟ ਕਰੀ ਆ, ਵੇਖੋ ਤੁਸੀਂ। ਤੇ ਚਲੋ ਕੁੱਲ ਮਿਲਾ ਕੇ ਬਸ ਠੀਕ ਆ ਜੋ ਹੈ। ਛੱਲੀ ਬਣਨ ਲੱਗ ਗਈ ਹੈ, ਅੱਜ ਪਾਣੀ ਲਾਉਣ ਲੱਗੇ ਆ। ਕਿਸੇ ਕਿਸੇ ਬੂਟੇ ਨੂੰ ਆਵੇ ਸੁੰਡੀ ਮਗਰੋਂ ਤੱਕ ਖਾਂਦੀ ਰਹੀ ਹੈ। ਤੇ ਬਾਕੀ ਹਜੇ ਲੱਗ ਜਾਣਾ ਟਾਈਮ। ਤੇ ਬਾਕੀ ਵੀਰੋ ਹੁਣ ਵੀਡੀਓ ਆ ਜਿਹੜੀਆਂ ਘੱਟ ਹੀ ਆਉਣਗੀਆਂ, ਕਿਉਂਕਿ ਇੱਕ ਵਾਰੀ ਸਾਹ ਲਵਾਂਗੇ ਤੂੜੀ ਵਾਲੀ ਤੋਂ ਬਾਅਦ। ਪੂਰਾ ਮਹੀਨੇ ਤੋਂ ਉੱਤੇ ਹੋ ਗਿਆ, ਸੱਤ ਤਰੀਕ ਦੇ ਤੁਰੇ ਸੀਗੇ ਉਧਰ ਨੂੰ, ਤੇ ਇੰਨੀ ਕੀ ਆਪਣੀ ਕਪੈਸਿਟੀ ਹੈ ਘੱਟਾ ਛਾਨਣ ਦੀ। ਬਾਕੀ ਫੇਰ ਮਿਲਾਂਗੇ ਕਦੇ ਵੀਡੀਓ 'ਚ। ਇਸ ਤੋਂ ਬਾਅਦ ਝੋਨੇ ਝਾਨੇ ਲੱਗਦੇ ਤੁਹਾਨੂੰ ਵਿਖਾਵਾਂਗੇ। ਆਹ ਵੱਟ ਤੇ ਤੁਰੇ ਜਾਂਦੇ ਆਹ ਮੱਕੀ ਦਾ ਆਪਣੀ ਦਾ ਕੱਦ ਠੀਕ ਹੈ, ਵਾਹਣ ਨਹੀਂ ਆਪਣਾ ਇਹ, ਆਹ ਵਾਹਣ ਦੀ ਵੱਟ ਨੂੰ। ਲਾਈਟ ਬੰਦ ਹੋ ਕੇ ਆਈ ਹੈ ਤੇ ਚਲਾਉਣ ਆਉਣੀ ਪੈਂਦੀ ਹੈ। ਵੇਖ ਕੇ ਚੱਕਿਆ ਕਿ ਨਹੀਂ, ਉਹ ਮੱਛੀ ਫਿਰਦੀ ਹੈ ਵਿੱਚ। ਵਾਹ, ਕੰਪਾਈਲਰ ਨਾਲ ਮੂੰਹ ਜਿਹਾ ਵੱਢਿਆ ਗਿਆ ਤਾਂ ਹਨਾ, ਉਵੇਂ ਨੰਗੇ ਹੀ ਲੈ ਸਾਬਤੀ ਵੇਖ ਲਓ ਯਾਰ। ਪੈਪ ਲਾਈਨਾਂ ਵੇਖ ਰੱਬ ਤੇ ਟੰਗੀਆਂ ਹੋਈਆਂ ਤੇਰੀਆਂ, ਸਾਰਿਆਂ ਪੈਪ ਲਾਈਨਾਂ ਦਾ ਕੰਮ ਹਿੱਲ ਗਿਆ, ਜੋੜ ਜਾੜ ਲੀਕ ਹੋਈ ਜਾਂਦੇ ਆ। ਆ ਪਰੜੀ 'ਚ ਜਿੰਨੇ ਪੱਥਰ ਦੇ ਪੈਪ ਸੀ ਸਾਰੇ ਬੇਘਰ ਹੋ ਗਏ, ਟਰੱਕ ਟਰੁੱਕ ਲੰਘੀ ਗਏ ਭਾਰੇ, ਤੇ ਹੁਣ ਲੋਹੇ ਦੇ ਪਾਉਣੇ ਪਏ ਆ, ਸਭ ਨੂੰ ਖਰਚੇ ਆ ਗਏ। ਚਲੋ ਨਿਕਲ ਕੋੜ ਹੀ ਗਿਆ।
ਮੈਸੇਜ ਕਰਾਂ ਪਹਿਲਾਂ ਕਿ ਕਾਲ ਹੀ ਲਾਵਾਂ? ਕੀ ਟਾਈਮ?
ਤੂੰ ਪਹਿਲਾਂ ਤਾਂ ਐਂ ਦੱਸ ਯਾਰ ਵੀ ਮੈਨੂੰ ਵਹਿਮ ਆ ਕਿ ਮੱਕੀ ਰਹੀ ਹੈ ਨਰਮ।
ਕਿਵੇਂ? ਨਹੀਂ ਨਹੀਂ, ਬੈ ਇੱਧਰ ਤਾਂ ਪੂਰੀ ਸੈੱਟ ਆ, ਪਰਲੇ ਪਾਸੇ ਆ ਬਾ ਇੱਕ ਵੈਰਲੀ ਆ ਥੋੜੀ ਜਿਹੀ।
ਹੈਂ, ਤੂੰ ਤਾਂ ਯਾਰ ਚੌੜਾ ਹੀ ਬੜਾ ਆਈ ਜਾਂਦਾ ਯਾਰ ਨਾ, ਜਿਮ ਵਾਲਿਆਂ ਨੂੰ ਹੈ ਦਹਿਸ਼ਤ ਪੂਰੀ ਆ ਰਹੀ ਮਨਦੀਪ।
ਹੂੰ ਲੈ
ਜਦੋਂ ਵੀਡੀਓ ਦੇਖੇਂਗਾ ਨਾ ਵਾਕਈ ਤੂੰ ਕਹੇਂਗਾ ਮੈਂ ਜਚੀ ਜਾਂਦਾ ਸੀ ਯਾਰ।
ਆ ਵੇਲਾ ਚਿੱਟੇ ਆਈ ਜਾਂਦੇ ਗਰੀਬਾਂ ਦੇ।
ਚਿੱਟੇ ਤਾਂ ਮੇਰੇ ਵੀ ਆ ਗਏ ਬਈ, ਚਿੱਟੇ ਤਾਂ ਉਮਰ ਦੇ ਬਿਨਾਂ ਆ, ਹੁਣ ਤਾਂ ਚਿੱਟਿਆਂ ਦਾ ਕੋਈ ਤਾਲੁਕ ਨਹੀਂ। ਨਹੀਂ ਹੈਗਾ ਫਰਕ ਨਾ,
ਮੈਂ ਪੈਂਦਾ ਤਾਂ ਹੈਗਾ ਹੀ ਬਈ। ਆ ਵੇ ਜਿਵੇਂ ਆਹ ਬਾਬਰੂ ਚੜੀ ਜਾਂਦੇ।
ਜਿਵੇਂ ਆਲੂ ਵਾਲੀ ਆ
ਹਾਂ, ਆਲੂ ਵਾਲਾ ਥਾਂ ਸੀ।
ਉਵੇਂ ਗੱਲ ਨਹੀਂ।
ਮੇਰੇ ਹਿਸਾਬ ਨਾਲ ਅੱਧਾ ਫੁੱਟ ਫੁੱਟ ਕੱਦ ਘੱਟ ਹੋਊਗਾ ਹੈ।
ਫੁੱਟ ਤਾਂ ਜ਼ਿਆਦਾ ਹੀ ਹੈ, ਮੈਂ ਤਾਂ ਦੋ ਫੁੱਟ ਹੀ ਘੱਟ ਮੰਨਦਾ।
ਅੱਛਾ
ਅੱਗੇ ਆਲੂ ਵਾਲੀ ਪਹਿਲੋਂ ਪੈਲ ਜਾ ਸੀ ਸਹੀ ਕਰੀ, ਉਦੋਂ ਬਾਅਦ ਸਾਥੋਂ ਪਿਛਲੀ ਵਾਰੀ ਵੀ ਨਰਮ ਰਹਿ ਗਈ ਕਿਉਂਕਿ ਮਸ਼ੀਨ ਬਾਹਰ ਲੈ ਗਏ।
ਯਾਰ, ਮੈਂ ਤੁਹਾਨੂੰ ਦੱਸਦਾ, ਜਦੋਂ ਆਪਣੇ ਉਹ ਮੋਟਰਸਾਈਕਲ ਕੋਲੇ ਆਇਆ ਨਾ, ਮੈਂ ਜਦੋਂ ਇੱਥੇ ਨਿਗਾਹ ਮਾਰੀ, ਮੈਂ ਤਾਂ ਹੀ ਤੈਨੂੰ ਕਹਿਤਾ ਨਾ ਆ ਕੇ, ਮੈਂ ਕਿਹਾ ਯਾਰ ਕਾਹਤੇ ਨੀ ਗਾ ਮੱਕੀ ਦਾ।
ਹੂੰ ਹੂੰ ਇੱਧਰ ਤਾਂ ਨਾ ਗੇੜੇ ਡਬਲ ਲਾ ਦੇ, ਬਾਅਦ ਚ ਸੈਟਿੰਗ ਜੀ ਨਹੀਂ ਆਈ ਸੀ।
ਹਾਂ
ਇੱਧਰੋਂ ਤਾਂ ਬੰਦੇ ਨੂੰ ਐਂ ਲੱਗਦਾ ਵੇਖਣਾ ਵੀ ਠੀਕ ਹੈ, ਤੇ ਪਰ ਉਧਰ ਨੂੰ ਜਦੋਂ ਜਾਂਦੇ ਹਾਂ, ਹਕੀਕਤ ਆ ਜਿਹੜੀ ਉਹ ਨਰਮ ਰਹਿ ਗਈ।
ਹਾਂ, ਠੀਕ ਹੈ ਤਾਂ ਬਈ ਇੱਕ ਵੈਰਲੀ ਆ ਗਈ ਨਾ, ਵੈਰਲੇ ਭੈਣ ਦੇ ਨੇ ਤੇ ਟਾਂਟੇ ਇੰਨੀਆਂ ਨਾ ਥਾਂ ਨਾ ਮੋਟਰਸਾਈਕਲ ਜਿੰਨਾ ਯਾਰ ਖਾਲੀ ਪਿਆ ਆਪਣਾ।
ਹੂੰ ਹਾਂ, ਐਂ ਪਿਆ ਮੋਟਰ ਮੋਟਰ ਨਾਲ ਮੰਜੇ ਮੰਜੇ ਦਾ ਥਾਂ ਕੋਈ ਨੀ, ਮਾੜਾ ਮੋਟਾ ਝਾੜੂ ਤਾਂ ਆਪਦੀ ਹੈ, ਕਿਹੜਾ ਬਗਾਨੀ ਹੈ।
ਪਾਣੀ ਜਾਈ ਜਾਂਦਾ ਇਧਰ ਵੀ। ਨਾਲੇ ਬਈ ਆਲੂ ਵਾਲੇ ਵਾਹ ਚ ਤਾਂ ਦੱਸਦੀ ਹੁੰਦੀ ਆ ਮੱਕੀ ਖੜੀ ਵੀ ਵਾਕਈ ਖੜੀ ਆ।
ਹਾਂ, ਗੱਲ ਸਹੀ ਹੈ। ਮੱਛੀਆਂ ਹੀ ਬਹੁਤ ਆ ਯਾਰ, ਕਮਾਲ ਹੋਈ ਪਈ। ਲੈ ਵੀ ਮਿੱਤਰ ਪਿਆਰੋ, ਇੱਕ ਭਰਾ ਦਾ ਕਮੈਂਟ ਆਇਆ, ਉਹਦੇ ਵਾਸਤੇ ਜਾ ਕੇ ਆਪਾਂ ਥੋੜਾ ਨੇੜੇ ਤੋਂ ਪੀਂਘਾਂ ਦਿਖਾਵਾਂਗੇ, ਕਿਉਂਕਿ ਕਈ ਏਰੀਏ ਦੇ ਵਿੱਚ ਇਹ ਹਜੇ ਨਵੇਂ ਹੋਣੇ ਆ ਜਾਂ ਏਰੀਏ ਦੇ ਵਿੱਚ ਕੁੱਪ ਲਿਪਣ ਦਾ ਨਹੀਂ ਰਿਵਾਜ ਹੁੰਦਾ ਕਈ ਵਾਰੀ। ਤੇ ਅੱਜ ਆਏ ਆ ਬਾਬੇ, ਕੱਲ ਦਾ ਦਿਨ ਮਰ ਗਿਆ ਸੀ, ਕੱਲ ਮੱਕੀ ਨੂੰ ਪਾਣੀ ਪੂਣੀ ਲਾਇਆ ਤੇ ਅੱਜ ਤਕਰੀਬਨ ਆਪਾਂ ਫੇਰ ਲਿਆਏ ਇਹਨੂੰ ਚੰਦਰੇ ਨੂੰ, ਗੇਅਰ ਫਸਣ ਵਾਲੇ ਨੂੰ। ਤੇ ਹੁਣ ਲੇਬਰ ਅੱਜ ਆਈ ਆ। ਚੱਕ ਚੱਕ ਜੇ ਮਾਰੀ ਜਾਂਦਾ ਜਾਂ ਤਾਂ ਰੇਸ ਘੱਟ ਹੈ ਤਾਂ ਹੀ ਕੈਮਰਾ ਹਿਲਦਾ ਜੀ। ਚਲੋ ਕੋਈ ਨਹੀਂ, ਐ ਨਹੀਂ ਵੇ ਆਪਾਂ ਨੂੰ ਬਹੁਤ ਕੰਮ ਦੇ ਰਿਹਾ ਇਹ। ਕਰਮ ਵਾਲਾ ਹੀ ਵਾਹਿਗੁਰੂ ਵਾਹਿਗੁਰੂ। ਆਹ ਵਾਸੀ ਆਈ ਆਈ ਪਾਵਾਂਗੇ ਵਿੱਚ, ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਇਹ ਹੈਗੀ ਆਪਣੀਆਂ ਸੌ ਜਿਹਦੀਆਂ ਟਰਾਲੀਆਂ ਆਉਣਗੀਆਂ ਸੌ ਕੁ ਦੇ ਲਗਭਗ, ਕੋਈ ਦਸ ਪੰਜ ਥੱਲੇ ਜਾਂ ਦਸ ਪੰਜ ਤਾਂ ਹੋ ਸਕਦਾ। ਗਿਣਤੀਆਂ ਮਿਣਤੀਆਂ ਆਪਾਂ ਦੂਰੀਆਂ, ਕੋਈ ਕੰਮ ਹੀ ਨਹੀਂ ਆਪਾਂ ਗਿਣ ਮਿਣ ਕੇ ਕਰਿਆ ਕਦੇ। ਤੇ ਅੱਜ ਫੇਰ ਲਿਆਉਣੇ ਆ ਜਨਰੇਟਰ ਮੰਡੀ ਚੋਂ। ਵਕਤ ਵੱਜਣ ਲੱਗ ਗਿਆ ਸੀ ਬਾਰਾਂ। ਕੱਲ ਪਿੰਡ ਨੁਕਸਾਨ ਹੋ ਗਿਆ ਬਹੁਤ ਇੱਕ ਧੜ ਦਾ ਬਾਈ ਯਾਰ, ਬਹੁਤ ਭੈੜਾ ਕੰਮ।
ਇਹ ਦੋਨਾਂ ਹੱਥਾਂ ਨਾਲ ਚੱਲਦਾ, ਇੱਕ ਹੱਥ ਫੋਨ ਤੇ ਆ। ਚਲੋ ਫੇਰ ਦਿਖਾਉਣਾ ਤੁਹਾਨੂੰ ਬਾਈ। ਜੇ ਵਾਲਾ ਤੇ ਆਪ ਹੀ ਡੈ ਪੋ ਯਾਰ,
ਹੈਂ ਉਹ ਲਾਉਣੇ ਦਾ ਆਪ ਵਾਲੇ ਸਾਡੇ ਕੋਲ ਬੰਦੇ ਨਹੀਂ ਆਪ ਵਾਲੇ।
ਆਪਾਂ ਫੁੱਲ ਖੜਮੀ ਕਰਨੀ ਭਰਾ ਬਣਿਆ ਯਾਰ, ਕਮੀ ਨਾ ਰਹਿ ਜਾਏ ਕੋਈ,
ਹੈਂ, ਕਮੀ ਨਹੀਂ।
ਕਿਉਂਕਿ ਫਿਰ ਤਾਂ
ਤੂੜੀ ਨੂੰ ਖਿੱਚ ਕੇ ਨਾ ਇੱਧਰ ਲਿਆ, ਉਧਰੋਂ ਆਉਣ ਲੈ ਕੇ ਜਾ ਪਹਿਲਾਂ ਟਰੈਕਟਰ ਨੂੰ।
ਹਾਂ।
ਇੱਥੇ ਤੋਂ ਇੱਥੇ ਨੂੰ ਲੱਗਣਾ ਨਹੀਂ ਇਹ। ਤੂੜੀ ਖਿੱਚ ਕੇ ਇੱਥੇ ਕਰ, ਇੱਥੇ ਇੱਧਰ ਲਿਆ ਪਹਿਲਾਂ, ਫੇਰ ਫੇਰ ਚੜੂਗੀ
ਅੱਛਾ
ਓਏ ਕਾਕਾ ਨੂੰ ਪੁੱਛੀ ਤੰਗਲੀਆਂ ਕਿੰਨੀ ਧਿਆਨ ਹੈ ਯਾਰ, ਆ ਵੇਖ ਕੇ ਆਈ।
ਤਾਂ। ਮੈਂ ਇੱਥੋਂ ਦਾ ਟਰੈਕਟਰ ਨਹੀਂ ਉਹ।
ਆ ਚੁੰਡ ਜੀ ਇੱਥੇ ਇੱਥੇ ਲਾਉਣੀ ਸਹੀ ਇਹ
ਹਾਂ, ਇੱਥੇ ਲਾ।
ਲਾ ਲੈਨੇ ਆ ਭਾਈ। ਜਿਹੜੀ ਸਾਈਡ ਬਾਹਲੀ ਲੌਂਕਦੀ ਜੀ ਹੁੰਦੀ ਹੈ, ਉਹਨੂੰ ਆਵਾ ਚੱਕ ਲਈਦਾ ਤਾਂ ਨੂੰ। ਬਾਕੀ ਹੌਲੀ ਹੌਲੀ ਐਕਸਪੀਰੀਅੰਸ ਹੋਣਾ ਇਹਦੇ 'ਚ, ਆਪਾਂ ਤਾਂ ਅਜੇ ਨਵੇਂ ਹੀ ਆ। ਇਹਦਾ ਗੇਅਰ ਅੜਦਾ ਸੀਗਾ, ਜਿਹੜੀ ਇੱਥੇ ਪਿੰਨ ਪਾਈ ਹੁੰਦੀ ਸਪਰਿੰਗ ਤੋਂ ਹਨਾ, ਲੀਵਰ ਟਾਈਟ ਕਰਿਆ, ਦਾਬ ਕਰੀ ਹੁੰਦੀ ਆ ਆਪਦੇ ਨੇ, ਉਹਦੇ ਨਾਲ ਬੜਾ ਅੜਦਾ ਸੀ, ਕਿਉਂਕਿ ਆਪਦੀ ਥਾਂ ਤੇ ਨਹੀਂ ਹੁਣ ਆਵੇ ਰੈਲਾ ਆ। ਹੁਣ ਮੌਜ ਨਹੀਂ ਪਈ ਜਾਂਦਾ, ਕੋਈ ਅੜਨ ਵਾਲੀ ਗੱਲ ਨਹੀਂ। ਇਹ ਪਿੰਨ ਕੱਢਤੀ ਗੱਲ ਉੱਤੋਂ।
ਪਹਿਲਾਂ ਸਿੱਧਾ ਗਾਰਾ ਚੜਾ ਦਿੰਦੇ, ਗਾਰਾ ਨਹੀਂ ਚੜਾਉਣਾ ਚਾਹੀਦਾ ਪਹਿਲਾਂ।
ਪਾਣੀ ਚੜਾਵੇ,
ਪਾਣੀ ਇਹ ਪਾਇਆ ਮਾਰ ਕੇ ਬਸ।
ਪਾਣੀ ਦਾ ਛਿ
ਮਾਰੇ ਗਾਰਾ ਜਿਹਾ, ਪਤਲਾ ਜਿਹਾ ਗਾਰਾ ਫਿਰਦਾ ਹੁੰਦਾ ਪਹਿਲਾਂ,
ਪਤਲਾ ਹੀ ਪਹਿਲੀ ਵਾਰੀ ਤਾਂ ਪਤਲਾ ਹੀ ਦੋ।
ਫੇਰ ਸੁੱਕ ਜੇ ਨਾ, ਫੇਰ ਚੜਾਵੇ ਮੋਟਾ ਗਾਰਾ।
ਹਾਂ,
ਫੇਰ ਬੜਾ ਤੀਜੀ ਵਾਰੀ ਲਿਪਣੀ ਪੈ ਗਈ, ਬਸ ਆ ਗਿਆ ਉੱਥੇ ਬਸ।
ਵੀਡੀਓ ਹਲੇ ਨਾ ਬਣਾ, ਹਲੇ ਤਾਂ ਕੋਈ ਬਣਿਆ ਹੀ ਨਹੀਂ ਇਹਦਾ।
ਵੀਡੀਓ ਤਾਂ ਮੈਂ ਸਾਰੀ ਬਣਾਉਂਗਾ ਬਈ ਐਂਡ ਤਾਈਂ।
ਵੀਡੀਓ ਤੇ ਮੱਕੀ ਦੀ ਵੀ ਪਾਉਂਦੇ ਹੁੰਦੇ ਆ।
ਵੇਨੇ ਨੇ ਬਈ
ਮੇਰੇ ਨਾਲ ਸੀਗਾ ਯਾਰ, ਪਤਾ ਨਹੀਂ ਹੁਣ ਤਾਂ ਨਹੀਂ ਵੇਖਿਆ।
ਤਾਂ ਹੀ ਤਾਂ ਆਣਾ ਹੁਣ ਵੇਲਾ ਇੰਨੇ ਬੰਦੇ ਨੇ ਵੇਖਣੀ ਹੈ। ਇੱਥੋਂ ਪਤਾ ਨਹੀਂ ਦੁਆਬੇ ਦੇ ਬੰਦੇ ਨੇ ਵੇਖਣੀ ਹੈ ਕਿ ਮਾਨਸੇ ਦੇ ਨੇ ਵੇਖਣੀ ਹੈ। ਕੰਮ ਸੋਹਣਾ ਕਰੋ ਆਪਣਾ।
ਮੀਂਹ ਪਿਆ ਸੀ ਉਹ ਸਾਲ ਮੱਕੀ ਬੀਜੀ ਆ ਨਾ ਤੁਸੀਂ, ਜਿਹੜੇ ਸਾਲ ਮੀਂਹ ਪਏ ਸੀ, ਬੜੀ ਭੈੜੀ।
ਕਿਹੜੇ ਸਾਲ ਮੀਂਹ ਪਈ ਸੀ? ਬਿਲਕੁਲ। ਇੱਧਰ ਤਾਂ ਗੋਡੇ ਗੋਡੇ ਖੋਬਦੇ ਆ ਬਾਈ ਯਾਰ। ਲੈ ਵੀ ਮਿੱਤਰੋ, ਜਨਰੇਟਰ ਲੈ ਚੱਲੇ, ਮੋਟਰ ਲਾ ਕੇ ਪਾਣੀ ਪੂਣੀ ਛਿੜਕਾਂਗੇ, ਖੁੱਲਾ ਡੁੱਲਾ ਪਾਣੀ। ਵੈਸੇ ਪਾਣੀ ਵਾਲਾ ਤਾਂ ਮਾੜਾ ਹੀ ਆ, ਪਰ ਕੰਮ ਛੇਤੀ ਨਿਬੜ ਜਾਂਦਾ। ਡਰਮ ਨਾਲ ਅੱਧੀ ਹਵਾ ਨਾਲ ਉੱਡੀ ਜਾਂਦਾ, ਕੋਈ ਲੱਜਤ ਨਹੀਂ ਆਉਂਦੀ, ਤਾਂ ਹੀ ਫਿਰ ਇਹਦਾ ਜੁਗਾੜ ਕਰਿਆ। ਤਾਂ ਵਾਲੀ ਵੀ ਥੱਲੇ ਲਿਆਉਣੇ ਆ ਬਾਈ।
ਥੱਲੇ ਕਿਉਂ ਪੱਧਰੀ ਫੇਰ ਹੋਊਗੀ ਇਹ।
ਅੱਛਾ, ਬਾਹਲੀ ਨਾ ਟੇਪਰ ਹੋਈ ਜਾਵੇ ਹੈ।
ਬਾਈ ਯਾਰ ਪੇਪਰ ਨਹੀਂ ਬਈ, ਇਹ ਤੇਰੇ ਤੇਰਾ ਨੁਕਸਾਨ ਆ, ਪੇਪਰ ਫੋਨ ਨੁਕਸਾਨ
ਲੋਕ ਤਾਂ ਉਹ ਸਾਡਾ ਮੁੰਡਾ ਉਧਰ ਉਹਦਾ ਪ੍ਰੇਮੀਆਂ ਦਾ ਲਾਈ ਗਿਆ ਸਾਰਾ ਜ਼ੋਰ ਤਾਂ ਚੜਾਉਣ ਨੂੰ, ਤਿੰਨ ਬੰਦੇ ਲਾ ਕੇ।
ਵੀ ਖੜਨੀ ਆ ਆਪਾਂ
ਮਿੱਟੀ ਤਾਂ ਹਾਂ ਇੰਨੀ ਕੁ ਤਾਂ ਹੋਈ ਜਾਣੀ ਮਿੱਟੀ ਜੋਗੀ। ਠੀਕ ਹੈ ਜੀ।
ਮਾੜੀ ਮੋੜੀ ਮਿੱਟੀ ਨਹੀਂ ਖੜਨੀ, ਮੁੜ ਕੇ ਸਾਰਾ ਕੁਝ।
ਹੁਣ ਤੂੰ ਐ
ਇੱਕ ਦੋ ਵਾਰੀ ਮਾਰਨਾ ਪੈਂਦਾ ਕਿ ਕਰੀ ਚ ਕਰੀ ਆਉਣੇ ਹੁੰਦੇ ਬਾਈ ਪੱਧਰ ਹੈ?
ਇਹ ਤਿੰਨ ਚਾਰ ਵਾਰੀ ਮਾਰਨਾ।
ਅੱਛਾ
ਮੇਰੀ ਜੇ ਸਾਨੂੰ ਟੋਆ ਨਹੀਂ ਦਿਖਣਾ ਚਾਹੀਦਾ, ਠੀਕ ਨਹੀਂ?
ਅੱਛਾ, ਟੋਆ ਨਹੀਂ ਦੇਣਾ ਚਾਹੀਦਾ।
ਜਿੱਥੇ ਟੋਆ ਉੱਥੇ ਵੱਢ ਦੇ।
ਕਿੰਨੇ ਕਿੰਨੇ ਸੌ ਟਰਾਲੀ ਤਾਈਂ ਕਰਿਆ ਤੁਸੀਂ ਪੱਧਰ? ਵੱਧ ਤੋਂ ਵੱਧ
ਟਰਾਲੀਆਂ ਤਾਂ ਬਥੇਰੀਆਂ
ਟਰਾਲੀਆਂ ਦਾ ਬਥੇਰੀਆਂ ਨੇ, ਉਹ ਤੇ ਤਿੰਨ ਸੌ ਲਾਈ ਬੈਠਾ, ਪੰਜ ਸੌ ਉਹਨੇ ਤਰਾਏ ਨਗਾ।
ਦੋ ਸੌ ਤਾਈਂ, ਤਿੰਨ ਸੌ, ਚਾਰ ਸੌ, ਪੰਜ ਸੌ ਤਾਈਂ। ਅੱਛਾ, ਪੰਜ ਸੌ ਬਹੁਤ ਵਧੀਆ ਬਣਾ ਦਿੰਦੇ ਹੈ।
ਵਧੀਆ ਬਣਾ ਦਿੰਦੀ।
ਠੀਕ ਹੈ ਯਾਰ। ਆਪਣੇ ਏਰੀਏ ਤੋਂ ਕਿੱਥੋਂ ਕਿੱਥੋਂ ਤਾਈਂ ਜਾ ਵੜਦੇ? ਸਾਦਕ ਸੂਦਕ ਤਾਂ ਉਧਰੋਂ ਦਾ
ਉੱਧਰ ਨਹੀਂ ਗਈ।
ਉਧਰ ਨਹੀਂ, ਇੱਥੇ ਇੱਥੇ
ਇੱਧਰ ਹੀ ਰਹਿੰਦੇ।
ਆਪਣਾ ਏਰੀਆ ਹੀ ਮਹਾਂ ਸੂਤ ਆਉਂਦਾ, ਆਹ ਹਰਾਜ
ਆਪਣਾ ਏਰੀਆ
ਅੱਛਾ, ਹਰਾਜ
ਇੱਧਰੋਂ
ਰਾਣਾ ਕੋਟਲੀ ਤੁਹਾਡਾ ਪਿੰਡ।
ਝਵੇਲ ਵਾਲੀ ਬਹੁਤ ਹੋ ਗਿਆ।
ਓਏ ਆਹ ਥੋੜਾ ਕਰ ਲੈ ਕੋਈ ਲੈ।
ਬਾਹਮਣ ਵਾਲਾ ਪਿੰਡ ਹੀ ਸਾਰਿਆਂ ਦਾ।
ਹੂੰ।
ਠੀਕ ਆ। ਪੈਪ ਘਰੇ ਹੈਗੀ ਆ ਆਪਣੇ ਕੋਲ ਡੇਢ ਸੌ ਫੁੱਟ ਦਾ ਹੀ। ਕੁੱਪ ਹੋ ਗਿਆ ਉੱਚਾ, ਇਹ ਚੜਾਉਂਦੇ ਹੀ ਨਹੀਂ ਸਰਦਾਰ ਨਹੀਂ ਹੁਣ ਪਾਣੀ। ਇੱਕ ਮੋਟਰਾਂ ਗੇਟ ਵਾਲਾਂ ਤੇ ਜੜੀਆਂ ਵਾਂ ਆਪਦੀਆਂ ਦਾ, ਕਿਸੇ ਬਾਈ ਦੀ ਐਂ ਮੰਗੀ। ਮੋਟਰ ਨੰਬਰ ਦੋ, ਦੋ ਨੰਬਰ ਮੋਟਰ ਲੈ ਆਂਦੀ ਹੁਣ। ਇਹ ਵੇਹਣੇ ਪਾਣੀ ਤਾਂ ਚੜਾਉਂਦੀ ਕਿ ਨਹੀਂ, ਉਹ ਪਾਣੀ ਨਹੀਂ ਚੜਾਉਂਦੀ ਯਾਰ। ਹੁਣ ਡਰਮ ਕਿੱਧਰ ਮੰਗਾਏ, ਕਦਾ ਡਰਮ ਵੱਡੀ ਗੱਲ ਹੈ। ਇੱਕ ਸਾਡਾ ਏਰੀਆ ਉਹ ਜਿੱਥੇ ਮੰਗਾ ਮੰਗਾਈ ਵਾਲਾ ਸਿਸਟਮ ਹੈ ਨਹੀਂ ਬਾਈ। ਇੱਕ ਆਪ ਨੂੰ ਹੀ ਸ਼ਰਮ ਆਉਂਦੀ ਹੈ, ਕਿਹਨੂੰ ਮੰਗੀਏ ਯਾਰ। ਤਾਂ ਕਰਕੇ ਆ ਹੁਣ ਰੱਬ ਤੁਹਾਡਾ ਭਲਾ ਕਰੇ, ਚੜਾ ਕੇ ਵੇਹਣੇ ਜੇ ਚੜਾਊਗੀ ਤਾਂ, ਨਹੀਂ ਫਿਰ ਇੱਕ ਆਪਣੇ ਘਰੇ ਨਵੀਆਂ ਹੈਗੀਆਂ ਹੁਣ ਤਾਂ ਕਲਸੀ ਦੀਆਂ, ਉਹ ਖੋਲ ਲਾਂਗੇ ਫਿਰ। ਤਾਜ਼ੀ ਲਿਆ ਕੇ ਲਾਈ ਇੱਕ ਤਾਂ ਡੇਢ ਕੁ ਸਾਲ ਹੀ ਹੋਇਆ, ਉਹ ਤਾਂ ਕੱਢੂਗੀ ਅੱਗ ਟਾਇਰਾਂ ਥੱਲੇ।